ਸੰਗਰੂਰ ਦੇ ਪਿੰਡ ਪੈਂਦ ਨੇੜੇ ਟੋਲ ਪਲਾਜ਼ਾ ਦੇ ਉੱਤੇ ਹੰਗਾਮਾ। ਟੋਲ ਪਲਾਜ਼ਾ ਵਾਲਿਆਂ ਨੇ ਰੋਡਸ ਤੇ ਇੱਟਾਂ ਰੋੜਿਆਂ ਦੇ ਨਾਲ ਕੰਬਾਈਨ ਚਾਲਕ ਦੇ ਉੱਤੇ ਕੀਤਾ ਹਮਲਾ। ਪੀੜਤ ਨੇ ਹਮਲਾਵਰਾਂ ਤੇ ਚੋਰੀ ਕਰਨ ਦੇ ਵੀ ਲਗਾਏ ਇਲਜ਼ਾਮ। ਅੰਮ੍ਰਿਤਸਰ ਦੇ ਵਿੱਚ ਮਹੱਲਾ ਕੱਢੇ ਜਾਣ ਦੌਰਾਨ ਵੱਡਾ ਹਾਦਸਾ। ਘੁੜਸਵਾਰਾਂ ਹੇਠ ਆਏ ਦੋ ਨਿਹੰਗ ਸਿੰਘ, ਪਿੱਛੋਂ ਆ ਰਹੇ ਘੋੜਿਆਂ ਨੇ ਵੀ ਦਰੜਿਆ। ਮੌਕੇ ਤੇ ਮੌਜੂਦ ਨਿਹੰਗਾਂ ਨੇ ਦੋਵਾਂ ਨੂੰ ਚੁੱਕ ਕੇ ਕੀਤਾ ਪਾਸੇ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। 6 ਵੱਡੀਆਂ ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਪਡੇਟ ਤੁਹਾਨੂੰ ਦੱਸਾਂਗੇ। ਬਿਲਕੁਲ ਜਿਹੜੀਆਂ ਤਾਜ਼ੀਆਂ ਖਬਰਾਂ ਨੇ ਉਹ ਵੀ, ਤੇ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਪੂਰੇ ਦਿਨ ਦੇ ਵਿੱਚ ਨੇ ਉਹ ਖਬਰਾਂ ਵੀ। 6 ਦੀਆਂ 6 ਖਬਰਾਂ ਦੇ ਜ਼ਰੀਏ ਪੂਰੀ ਤਸਵੀਰ ਤੁਹਾਨੂੰ ਅੱਜ ਦੀ ਖਬਰਾਂ ਦੇ ਲਿਹਾਜ਼ ਦੇ ਨਾਲ ਪੰਜਾਬ ਦੀ ਦੇਖਣ ਨੂੰ ਮਿਲੇਗੀ। ਮੈਂ ਸ਼ੁਰੂਆਤ ਕਰਨ ਜਾ ਰਿਹਾ ਸਭ ਤੋਂ ਪਹਿਲਾਂ 6ਵੀਂ ਖਬਰ, ਫਿਰ 5ਵੀਂ, ਚੌਥੀ, ਤੀਜੀ, ਦੂਜੀ ਤੇ ਦਿਨ ਦੀ ਸਭ ਤੋਂ ਵੱਡੀ ਖਬਰ ਆਖਿਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗਾ। ਪਹਿਲਾਂ 6ਵੀਂ ਖਬਰ, ਸ਼ੁਰੂਆਤ ਮੋਗਾ ਤੋਂ। ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਚੋਰੀ ਹੋਈ ਹੈ। ਸਟਾਕ ਰੂਮ ਦੇ ਵਿੱਚੋਂ ਲੱਖਾਂ ਰੁਪਏ ਦੀਆਂ ਬਿਊਪ੍ਰੇਨੋਰਫਾਈਨ ਦੀਆਂ ਗੋਲੀਆਂ ਚੋਰੀ ਹੋਈਆਂ ਨੇ। ਨਸ਼ਾ ਪੀੜਤਾਂ ਨੂੰ ਦਿੱਤੀਆਂ ਜਾਂਦੀਆਂ ਨੇ ਗੋਲੀਆਂ, ਜਿਹੜੀਆਂ 11,000 ਟੈਬਲੇਟਸ ਨੇ ਜਿਹੜੀਆਂ ਚੋਰੀ ਕਰ ਲਈਆਂ ਗਈਆਂ ਨੇ। ਮੌਕੇ ਤੇ ਪੁਲਿਸ ਪਹੁੰਚੀ ਹੈ, ਜਾਂਚ ਕੀਤੀ ਜਾ ਰਹੀ ਹੈ, ਮਾਮਲੇ ਦੀ ਜਾਂਚ ਜਾਰੀ ਹੈ। ਓਟ ਸੈਂਟਰ ਤੇ OST centres ਦੇ ਵਿੱਚ ਇਹ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਸੀਂ ਸੁਣਿਆ ਹੋਵੇਗਾ ਕਿ ਜਿਹੜੇ ਨਸ਼ੇ ਦੇ ਨਾਲ ਪੀੜਤ ਹੁੰਦੇ ਨੇ ਉਹਨਾਂ ਨੂੰ ਅਜਿਹੇ ਸੈਂਟਰਸ ਦੇ ਵਿੱਚੋਂ ਗੋਲੀ ਦਿੱਤੀ ਜਾਂਦੀ ਹੈ ਔਰ ਜੀਭ ਦੇ ਹੇਠਾਂ ਗੋਲੀ ਰੱਖ ਦਿੱਤੀ ਜਾਂਦੀ ਹੈ, ਉਹਨਾਂ ਦੇ ਹੱਥ ਦੇ ਵਿੱਚ ਵੀ ਨਹੀਂ ਫੜਾਈ ਜਾਂਦੀ। ਤਾਂ ਉਹ ਗੋਲੀਆਂ ਉੱਥੋਂ ਚੋਰੀ ਹੋਈਆਂ ਨੇ। ਕੌਣ ਇਸ ਦੇ ਪਿੱਛੇ ਹੈ, ਇਸ ਦੇ ਕੀ ਮਨਸੂਬੇ ਨੇ, ਕਿਉਂ ਹੋ ਗਈ, ਇਹ ਸਾਰੇ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਲਾਜ਼ਮੀ ਤੌਰ ਦੇ ਉੱਤੇ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਸਵਾਲ ਹੋਣਗੇ।
ਸਰਕਾਰੀ ਹਸਪੀਟਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਮੋਗਾ ਸਰਕਾਰੀ ਹਸਪੀਟਲ ਦੇ ਵਿੱਚ ਦਵਾਈਆਂ ਰੱਖਣ ਵਾਲੇ ਵੱਡੇ ਸਟੋਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦਵਾਈਆਂ ਚੋਰੀ ਹੋਈਆਂ। ਦੱਸਿਆ ਜਾ ਰਿਹਾ ਕਿ 11,000 ਦੇ ਕਰੀਬ ਗੋਲੀ ਜਿਹੜੀ ਹੈ ਚੋਰੀ ਹੋਈ ਹੈ। ਇਹ ਗੋਲੀ ਉਹ ਗੋਲੀ ਹੈ ਜਿਹੜੀ ਨਸ਼ਾ ਪੀੜਤਾਂ ਨੂੰ ਜਿਹੜਾ ਨਸ਼ੇ ਦੀ ਲਤ ਤੋਂ ਹਟਾਉਣ ਲਈ ਦਿੱਤੀ ਜਾਂਦੀ ਹੈ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਉਹ ਸੈਂਟਰ ਹੈ, ਉੱਥੇ ਉਹਨਾਂ ਨੌਜਵਾਨਾਂ ਨੂੰ ਉਹ ਗੋਲੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਨਸ਼ੇ ਦੀ ਲਤ ਤੋਂ ਹਟ ਸਕਣ, ਕਿਉਂਕਿ ਜਿਹੜੇ ਨੌਜਵਾਨ ਨਸ਼ੇ ਦੀ ਲਤ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣ ਲਈ ਉਹ ਗੋਲੀ ਦਿੱਤੀ ਜਾਂਦੀ ਹੈ। ਔਰ ਇਸ ਜਿਹੜਾ ਸਟੋਰ ਹੈ, ਕਿਉਂਕਿ ਸਰਕਾਰੀ ਹਸਪੀਟਲ ਦਾ ਸਾਰਾ ਸਟਾਕ ਜਿਹੜਾ ਮੈਡੀਕਲ ਦਾ, ਜੋ ਦਵਾਈਆਂ ਦਾ, ਉਹ ਸਾਰਾ ਇਸ ਸਟੋਰ ਦੇ ਵਿੱਚ ਰੱਖਿਆ ਹੋਇਆ ਪਿਛਲੇ 1.5 ਮਹੀਨੇ ਤੋਂ। ਲੇਕਿਨ ਦੇਰ ਰਾਤ ਦੱਸਿਆ ਜਾ ਰਿਹਾ ਕਿ ਇਸ ਸਟੋਰ ਦੇ ਵਿੱਚ ਚੋਰੀ ਹੋਈ ਹੈ। ਸਿਰਫ ਤੇ ਸਿਰਫ ਉਹੀ ਗੋਲੀਆਂ ਚੋਰੀ ਹੋਈਆਂ ਜਿਹੜੀਆਂ ਨਸ਼ਾ ਰੋਕਣ ਲਈ ਉਹਨਾਂ ਨੌਜਵਾਨਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਨਸ਼ੇ ਤੋਂ ਪੀੜਤ ਨੇ, ਉਹਨਾਂ ਦੀ ਜੀਭ 'ਤੇ ਰੱਖੀ ਜਾਂਦੀ ਹੈ ਤਾਂ ਕਿ ਗੋਲੀ ਦਾ ਕੋਈ ਵੀ ਗਲਤ ਇਸਤੇਮਾਲ ਨਾ ਹੋਵੇ।
ਤਾਂ ਇਹ ਗੋਲੀ ਚੋਰੀ ਹੋਈ ਹੈ, 11,000 ਦੇ ਕਰੀਬ ਗੋਲੀਆਂ ਚੋਰੀ ਹੋਈਆਂ ਨੇ। ਬਿਊਪ੍ਰੋਨਰਫਾਈਨ ਗੋਲੀ ਕਹੀ ਜਾਂਦੀ ਹੈ ਜਿਹੜੇ ਨਸ਼ੇ ਦੇ ਆਦੀ ਹੁੰਦੇ ਨੇ, ਨਸ਼ੇੜੀ ਹੁੰਦੇ ਨੇ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਦੀ ਇੱਕ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਪ੍ਰੋਸੈਸ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਇੱਕ ਗੋਲੀ ਦਿੱਤੀ ਜਾਂਦੀ ਹੈ ਤਾਂ ਕਿ ਹੌਲੀ ਹੌਲੀ ਉਸ ਦੀ ਡੋਜ਼ ਘਟਾਈ ਜਾ ਸਕੇ। ਇਹ ਜਿਹੜੇ ਓਟ ਸੈਂਟਰ ਨੇ, OST centre ਨੇ, ਉਹਨਾਂ ਦੇ ਵਿੱਚ ਗੋਲੀ ਦਿੱਤੀ ਜਾਂਦੀ ਹੈ। ਰੁਖ ਕਰਦੇ ਹਾਂ ਫੋਨ ਲਾਈਨ ਤੇ, ਇਸ ਸਮੇਂ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਦੀਪਕ ਸਿੰਗਲਾ। ਦੀਪਕ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਕਦੋਂ ਚੋਰੀ ਹੋਈ ਹੈ ਔਰ ਕੀ ਸਿਰਫ ਉਹ ਗੋਲੀਆਂ ਹੀ ਚੋਰੀ ਹੋਈਆਂ ਜਿਹੜੀਆਂ ਜੀਭ ਦੇ ਹੇਠਾਂ ਰੱਖੀਆਂ ਜਾਂਦੀਆਂ ਨੇ ਜਿਹੜੇ ਡਰੱਗ ਐਡਿਕਟਡ ਹੁੰਦੇ ਨੇ ਉਹਨਾਂ ਦੇ?
ਬਿਲਕੁਲ ਗੌਰਵ, ਜਿਹੜੀਆਂ ਇਹ ਗੋਲੀਆਂ ਚੋਰੀ ਹੋਈਆਂ ਮੋਗਾ ਦੇ ਸਰਕਾਰੀ ਹਸਪੀਟਲ ਦੇ ਸਟਾਕ ਸੈਂਟਰ ਦੇ ਵਿੱਚੋਂ ਚੋਰੀ ਹੋਈਆਂ, ਜਿੱਥੇ ਕਿ ਸਾਰਾ ਹਸਪੀਟਲ ਦਾ ਸਟਾਕ ਪਿਆ ਹੁੰਦਾ। ਔਰ ਇਹ ਗੋਲੀਆਂ ਜਿਹੜੀਆਂ ਬੁਪਰੋਨੋਰਫਿਨ ਦੱਸਿਆ ਜਾ ਰਿਹਾ ਜਿਨ੍ਹਾਂ ਦਾ ਨਾਮ, ਇਹ ਉਹਨਾਂ ਲੋਕਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਨਸ਼ੇ ਦੇ ਆਦੀ ਹੁੰਦੇ ਨੇ, ਔਰ ਜਦੋਂ ਉਹ ਸੈਂਟਰ ਜਾਂ OST centre ਦੇ ਵਿੱਚ ਰਜਿਸਟ੍ਰੇਸ਼ਨ ਕਰਾਉਂਦੇ ਨੇ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਨੇ, ਤੇ ਉਹ ਗੋਲੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਗੋਲੀ ਸਿੱਧਾ ਉਹਨਾਂ ਦੀ ਜੀਭ ਤੇ ਰੱਖੀ ਜਾਂਦੀ ਹੈ ਤਾਂ ਕਿ ਇਹਦਾ ਕੋਈ ਗਲਤ ਇਸਤੇਮਾਲ ਨਾ ਹੋਵੇ, ਕਿਉਂਕਿ ਪਹਿਲਾਂ ਕਈ ਤਰ੍ਹਾਂ ਦੀਆਂ ਖਬਰਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਸੀਗੀਆਂ ਕਿ ਜਦੋਂ ਉਹਨਾਂ ਨੂੰ ਗੋਲੀ ਦਿੱਤੀ ਜਾਂਦੀ ਸੀਗੀ ਤੇ ਉਹ ਗੋਲੀ ਬਾਹਰ ਜਾ ਕੇ ਵੇਚ ਦਿੰਦੇ ਸੀਗੇ, ਤੇ ਹੁਣ ਜਿਹੜੀ ਹੈ ਗੋਲੀ ਸਿੱਧਾ ਉਹਨਾਂ ਦੀ ਜੀਭ ਤੇ ਰੱਖੀ ਜਾਂਦੀ ਹੈ ਤਾਂ ਕਿ ਉਹਦਾ ਕੋਈ ਗਲਤ ਇਸਤੇਮਾਲ ਨਾ ਹੋਵੇ। ਇਹ ਗੋਲੀਆਂ ਬੜੀ ਸਿਕਿਉਰਿਟੀ ਦੇ ਵਿੱਚ ਰੱਖੀਆਂ ਜਾਂਦੀਆਂ। ਜਿਹੜਾ ਸਟਾਕ ਰੂਮ ਸੀਗਾ, ਸਟਾਕ ਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਲਮੀਰਾ ਸੀਗੀ, ਅਲਮੀਰਾ ਨੂੰ ਜਿਹੜੇ ਆ ਦੋ ਲੌਕ ਲੱਗੇ ਹੋਏ ਸੀਗੇ, ਦੋ ਦੀ ਜਗ੍ਹਾ ਤਿੰਨ ਲੌਕ ਲੱਗੇ ਹੋਏ ਸੀਗੇ। ਉਹਨਾਂ ਦੀਆਂ ਵੀ ਚਾਬੀਆਂ ਅਲੱਗ-ਅਲੱਗ ਲੋਕਾਂ ਕੋਲ ਹੁੰਦੀਆਂ, ਹਸਪੀਟਲ ਦਾ ਜਿਹੜਾ ਸਟਾਫ ਹੁੰਦਾ, ਤਾਂ ਕਿ ਇੱਕ ਬੰਦਾ ਜਿਹੜਾ ਉਹ ਲੌਕ ਖੋਲ ਨਾ ਸਕੇ, ਜਿਹੜੀ ਜਾਣਕਾਰੀ ਮਿਲ ਰਹੀ ਹੈ। ਔਰ ਰਾਤ ਜਿਹੜਾ ਦੱਸਿਆ ਜਾ ਰਿਹਾ ਕਿ 11,000 ਜਿਹੜੀਆਂ ਇਹ ਬੁਪਰੋਨੋਰਫਿਨ ਦੀਆਂ ਗੋਲੀਆਂ ਜਿਹੜੀਆਂ ਇਹ ਉੱਥੋਂ ਚੋਰੀ ਹੋਈਆਂ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ 7 ਲੱਖ ਦੇ ਕਰੀਬ ਜਿਹੜੀ ਇਹਨਾਂ ਦੀ ਅਮਾਉਂਟ ਬਣਦੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਪੁਲਿਸ ਨੇ ਹਰ ਬਰੀਕੀ ਦੇ ਨਾਲ ਉੱਥੇ ਦੇਖਿਆ। ਹਾਲਾਂਕਿ ਇੱਕ ਵੱਡੀ ਲਾਪਰਵਾਹੀ ਗੌਰਵ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਨਾ ਤਾਂ ਕੋਈ CCTV camera ਉੱਥੇ ਔਰ ਨਾ ਹੀ ਉੱਥੇ ਕੋਈ ਸਿਕਿਉਰਿਟੀ ਹੈ, ਕਿਸੇ ਤਰ੍ਹਾਂ ਦਾ ਵੀ ਸੁਰੱਖਿਆ ਦਾ ਇੰਤਜ਼ਾਮ ਨਹੀਂ ਹੈ।
ਜੀ
ਇਹ ਵੀ ਕਿਹਾ ਜਾ ਰਿਹਾ ਹੈ ਕਿ 1.5 ਮਹੀਨਾ ਪਹਿਲਾਂ ਹੀ ਜਿਹੜਾ ਇਹ ਸਟਾਕ ਸੈਂਟਰ ਹੈ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ, ਪਹਿਲਾਂ ਮੋਰਚਰੀ ਦੇ ਨਾਲ ਸੀ, ਬਾਰਿਸ਼ ਪੈਣ ਦੀ ਵਜ੍ਹਾ ਦੇ ਨਾਲ ਇਹ ਜਿਹੜਾ ਸਾਰਾ ਸਟਾਕ ਹੈ ਦੂਜੇ ਪਾਸੇ ਰੱਖਿਆ ਗਿਆ ਸੀ, ਜਿੱਥੇ ਕੋਈ ਕੈਮਰਾ ਨਹੀਂ ਸੀ, ਕੋਈ ਸਿਕਿਉਰਿਟੀ ਨਹੀਂ ਸੀ। ਗੌਰਵ,
ਇਹ ਤਾਲੇ ਤਾਂ ਬਹੁਤ ਸਾਰੇ ਲਗਾਏ ਹੋਏ ਨੇ, ਇਹੀ ਅਲਮਾਰੀ ਦੇ ਵਿੱਚੋਂ ਚੋਰੀ ਹੋਈ ਹੈ?
ਬਿਲਕੁਲ, ਤਾਲੇ, ਤਿੰਨ ਤਾਲੇ ਜਿਹੜੇ ਵੱਡੇ ਵੱਡੇ ਤਾਲੇ ਲੱਗੇ ਹੋਏ ਆ ਅਲਮਾਰੀ ਤੇ, ਉਸ ਅਲਮਾਰੀ ਦਾ ਉੱਪਰੋਂ ਕੁੰਡਾ ਖੋਲ ਕੇ ਔਰ ਦੋ ਜਿਹੜੇ ਇੱਕ ਤਾਲੇ ਨੀਚੇ ਲੱਗੇ ਆ, ਉਹਨੂੰ ਤਾਲੇ ਦੀ ਜਿਹੜੀ ਅਰਲ ਦੇ ਵਿੱਚ ਜਿਹਦੇ ਵਿੱਚ ਅਰਲ ਪੈਂਦੀ ਆ ਉਸ ਨੂੰ ਤੋੜ ਕੇ ਉਹਦੇ ਵਿੱਚੋਂ ਕੱਢੇ ਗਏ। ਹਾਲਾਂਕਿ ਹੋਰ ਵੀ ਮੈਡੀਸਨ ਬਹੁਤ ਪਈ ਹੈ ਸਟਾਕ ਸੈਂਟਰ ਦੇ ਵਿੱਚ, ਬੜਾ ਸਟਾਕ ਪਿਆ, ਲੇਕਿਨ ਸਿਰਫ ਤੇ ਸਿਰਫ ਇਹੀ ਗੋਲੀਆਂ ਜਿਹੜੀਆਂ ਚੋਰੀ ਹੋਈਆਂ। ਤੇ ਸਾਫ਼ ਤੌਰ ਤੇ ਵੀ ਕਿਹਾ ਜਾ ਸਕਦਾ ਕਿ ਬਹੁਤ ਜਾਣਕਾਰੀ ਹੋਏਗੀ ਉਸ ਸ਼ਖਸ ਨੂੰ ਜਿਹੜਾ ਇਹ ਗੋਲੀਆਂ ਲੈ ਕੇ ਗਿਆ ਕਿ ਬਾਹਰੋਂ ਹੀ ਗੋਲੀਆਂ ਮਿਲ ਨਹੀਂ ਸਕਦੀਆਂ ਔਰ ਜਿਹੜੇ ਨਸ਼ੇ ਦੇ ਆਦੀ ਨੇ ਉਹ ਕਿਸੇ ਵੀ ਕੀਮਤ ਤੇ ਇਸ ਗੋਲੀ ਨੂੰ ਲੈਣ ਨੂੰ ਤਿਆਰ ਹੋਣਗੇ। ਗੌਰਵ।
ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਆਪਣੇ ਆਪ ਦੇ ਵਿੱਚ ਮਾਮਲਾ ਸ਼ੱਕੀ ਨਜ਼ਰ ਆ ਰਿਹਾ ਹੈ, ਜਿਵੇਂ ਇਹ ਉੱਥੇ ਇੰਨੇ ਤਾਲੇ ਲੱਗੇ ਹੋਏ ਸੀ, CCTV ਨਹੀਂ ਸੀ, ਸੁਰੱਖਿਆ ਦੇ ਇੰਤਜ਼ਾਮ ਨਹੀਂ ਸੀ, ਸਿਰਫ ਉਹੀ ਗੋਲੀਆਂ ਚੋਰੀ ਕੀਤੀਆਂ ਜਾਂਦੀਆਂ ਨੇ। ਇਹ ਨਸ਼ੇੜੀਆਂ ਦਾ ਕੋਈ ਕੰਮ ਹੈ ਜਾਂ ਫਿਰ ਕਿਹਨਾਂ ਦਾ ਕੰਮ ਹੈ, ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਹੈ। ਅਗਲਾ ਪੁਆਇੰਟ ਇਹ ਵੀ ਹੈ ਜੋ ਦੀਪਕ ਵੀ ਜ਼ਿਕਰ ਕਰ ਰਹੇ ਸੀ, ਤੁਸੀਂ ਮਾਰਕੀਟ ਦੇ ਵਿੱਚ ਖਰੀਦਣ ਜਾਓ ਤਾਂ ਉੱਥੇ ਤੁਹਾਨੂੰ ਇਸ ਤਰੀਕੇ ਦੀ ਗੋਲੀ ਨਹੀਂ ਮਿਲੇਗੀ।
ਬਿਊਰੋ ਜੋ ਕਿਹਾ ਜਾ ਰਿਹਾ ਸੀ, ਬਿਊਪ੍ਰੇਨੋਰਫਾਈਨ ਗੋਲੀ ਦਾ ਨਾਮ ਹੈ ਜਿਸ ਨੂੰ ਉੱਥੇ ਰੱਖਿਆ ਗਿਆ ਸੀ। ਕਰੀਬ 11,000 ਗੋਲੀਆਂ ਹੈਗੀਆਂ ਨੇ ਜਿਹੜੀਆਂ ਚੋਰੀ ਹੋਈਆਂ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਪੰਜਵੀਂ ਵੱਡੀ ਖਬਰ ਦਾ ਰੁਖ ਹੋਏਗਾ। ਸੰਗਰੂਰ ਤੋਂ ਖਬਰ ਹੈ। ਸੰਗਰੂਰ ਦੇ ਪਿੰਡ ਪੈਂਦ ਦੇ ਨੇੜੇ ਟੋਲ ਪਲਾਜ਼ਾ ਦੇ ਉੱਤੇ ਹੰਗਾਮਾ ਹੋਇਆ। ਟੋਲ ਪਲਾਜ਼ਾ ਵਾਲਿਆਂ ਨੇ ਕੰਬਾਈਨ ਚਾਲਕ ਦੇ ਉੱਤੇ ਹਮਲਾ ਕਰ ਦਿੱਤਾ। ਰੌਡਸ ਤੇ ਇੱਟਾਂ ਰੋੜਿਆਂ ਦੇ ਨਾਲ ਅਟੈਕ ਕਰਨ ਦੇ ਇਲਜ਼ਾਮ ਨੇ। ਕੁਝ ਤਸਵੀਰਾਂ ਆਈਆਂ ਨੇ, ਉਹ ਵੀ ਕੁਝ ਹੀ ਪਲਾਂ 'ਚ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਣਗੀਆਂ। ਕੰਬਾਈਨ ਚਾਲਕ ਨੇ ਟੋਲ ਵਾਲਿਆਂ ਦੇ ਉੱਤੇ ਚੋਰੀ ਕਰਨ ਦੇ ਵੀ ਇਲਜ਼ਾਮ ਲਗਾਏ ਨੇ। ਸੰਗਰੂਰ ਦੇ ਪਿੰਡ ਪੈਂਦ ਨੇੜੇ ਟੋਲ ਪਲਾਜ਼ਾ ਹੈ, ਜਿੱਥੇ ਟੋਲ ਪਲਾਜ਼ਾ ਦੇ ਮੁਲਾਜ਼ਮ ਉਹ ਸਵਾਲਾਂ ਦੇ ਕਟਹਿਰੇ 'ਚ ਨੇ, ਇਲਜ਼ਾਮ ਨੇ ਉਹਨਾਂ ਦੇ ਉੱਤੇ। ਇਲਜ਼ਾਮ ਹੈ ਕਿ ਕੰਬਾਈਨ ਚਾਲਕ ਦੇ ਉੱਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਤੇ ਜਿਹੜਾ ਕੰਬਾਈਨ ਚਾਲਕ ਸੀ ਉਸਨੇ ਵੀਡੀਓ ਵੀ ਬਣਾ ਲਈ ਔਰ ਸਾਹਮਣੇ ਆ ਵੀ ਚੁੱਕੀ ਹੈ। ਕੰਬਾਈਨ ਚਾਲਕ ਰਾਮਸ਼ਰਨ ਸਿੰਘ ਨੇ ਇਲਜ਼ਾਮ ਲਗਾਏ ਨੇ ਕਿ ਜਦੋਂ ਕੰਬਾਈਨ ਟੋਲ ਤੋਂ ਲੰਘਾਉਣ ਲੱਗਿਆ ਤੇ ਬੈਰੀਅਰ ਖੁੱਲਾ ਸੀ, ਪਰ ਜਦੋਂ ਉਸਨੇ ਕੰਬਾਈਨ ਲੰਘਾਉਣ ਦੇ ਲਈ ਦੌਰਾਨ ਉਹ ਅਚਾਨਕ ਬੰਦ ਹੋ ਗਿਆ, ਜਿਸ ਤੋਂ ਬਾਅਦ ਟੋਲ ਮੁਲਾਜ਼ਮਾਂ ਨੇ ਉਸ ਨੂੰ ਘੇਰ ਕੇ ਸੋਟੀਆਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਲਹੂ ਲੁਹਾਨ ਕਰ ਦਿੱਤਾ। ਕੰਬਾਈਨ ਤੇ ਬੈਠ ਕੇ ਉਸਨੇ ਵੀਡੀਓ ਬਣਾ ਲਈ ਔਰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਪੱਥਰ ਸੁੱਟੇ ਜਾ ਰਹੇ ਨੇ, ਹੱਥਾਂ ਦੇ ਵਿੱਚ ਸੋਟੀਆਂ ਨੇ, ਰੌਡਸ ਹੈਗੀਆਂ ਨੇ ਔਰ ਕੁੱਟਮਾਰ ਕੀਤੀ ਗਈ ਹੈ। ਸੰਗਰੂਰ ਦੇ ਨੇੜੇ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਪਿੰਡ ਪੈਂਦ ਦਾ ਜਿਹੜਾ ਟੋਲ ਪਲਾਜ਼ਾ, ਇੱਕ ਸਾਹਮਣੇ ਤੋਂ ਸ਼ਖਸ ਆਂਦਾ, ਉਸ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ। ਫਿਰ ਤਿੰਨ ਚਾਰ ਤਾਂ ਇੱਥੇ ਹੀ ਤਸਵੀਰ ਦੇ ਵਿੱਚ ਤੁਹਾਨੂੰ ਵੀ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਇਲਜ਼ਾਮ ਹੈ ਕਿ ਅਟੈਕ ਕੀਤਾ ਗਿਆ ਔਰ ਸਾਹਮਣੇ ਤੋਂ ਨਿਕਲ ਕੇ ਆਏ ਨੇ, ਰੋਡ ਦੇ ਉੱਤੇ ਸੀ ਔਰ ਸਾਹਮਣੇ ਤੋਂ ਆਉਂਦੇ ਹੋਏ ਪਹਿਲਾਂ ਪੱਥਰ ਮਾਰਿਆ ਗਿਆ।
ਮੋਟਰਸਾਈਕਲ ਟਪਾ ਕੇ ਦੁਬਾਰੇ ਅੱਗੇ ਫੇਰ ਦੀ ਫੇਰ ਉਹ ਸੜਕ ਤੇ ਖੜੇ, ਫੇਰ ਪੱਥਰ ਮਾਰਨ ਲੱਗੇ ਮੇਰੇ ਤੇ ਪਿਸਤੌਲ ਕੱਢ ਲਿਆ ਉਹਨਾਂ ਨੇ। ਮੋਟਰਸਾਈਕਲ ਅੱਗੇ ਲਾਤਾ, ਪਿਸਤੌਲ ਕੱਢਿਆ ਹੋਇਆ, ਫਿਰ ਰੋਕ ਲਈ ਤੇ ਉਹਦੇ ਮਗਰ ਕੋਈ ਮੇਰੇ ਕੋਈ ਗੱਡੀ 'ਚ ਵੀਡੀਓ ਬਣਾਉਂਦਾ ਹੁੰਦਾ ਸੀਗਾ ਪਿੱਛੇ, ਉਹਨੂੰ ਪਤਾ ਸੀਗਾ ਵੀ ਧੱਕਾ ਕਰਨ ਲੱਗੇ ਵੀ ਇਹ ਟੋਲ ਵਾਲੇ। ਜਦੋਂ ਵੀਡੀਓ ਬਣਾਉਂਦਾ ਹੁੰਦਾ ਸੀ ਤੇ ਉੱਥੇ ਖੜ ਕੇ ਉਹ ਵੀਡੀਓ ਬਣਾਉਣ ਲੱਗਾ ਤੇ ਉਹਨੂੰ ਨਾਲ ਧੱਕਾ ਮੁੱਕੀ ਉਹਦੇ ਨਾਲ ਵੀ ਕਰ ਗਏ ਤੇ ਉਹਦਾ ਫੋਨ ਖੋਹ ਲਿਆ ਜੀ ਉਹਨਾਂ ਨੇ। ਉਹਦਾ ਫੋਨ ਖੋਹ ਕੇ ਉਹਦੀ ਵੀ ਵੀਡੀਓ ਡਿਲੀਟ ਕਰਤੀ। ਤੇ ਇੱਕ ਮੁੰਡਾ ਹੋਰ ਸੀਗਾ, ਜਸਵੀਰ ਉਹਦਾ ਨਾਮ ਸੀ, ਪੈਂਦ ਦਾ ਵੈਸੇ ਮੁੰਡਾ ਉਹ, ਤੇ ਉਹਦਾ ਫੋਨ ਫੜ ਲਿਆ ਜੀ। ਫਿਰ ਕਹਿੰਦੇ ਤੂੰ ਵੀਡੀਓ ਬਣਾਉਣਾ ਵੀ, ਤਾਂ ਕਰਕੇ ਉਹਦੀ ਵੀ ਮੰਨ ਲਓ ਫਿਰ ਉਹ ਕਰ ਗਏ ਜੀ ਉਹ ਵੀਡੀਓ, ਉਹਦਾ ਫੋਨ ਖੋਹ ਕੇ ਤੇ ਵੀਡੀਓ ਡਿਲੀਟ ਕਰ ਗਏ ਉਹਦੀ ਵੀ। ਉਸ ਤੋਂ ਬਾਅਦ ਕੀ ਹੋਇਆ, ਫਿਰ ਮੈਨੂੰ ਇਹ ਜਿਹੜਾ ਮੇਰਾ ਫੋਨ ਸੀਗਾ, ਨਾਲ ਤਾਂ ਮਸ਼ੀਨ ਦੀ ਚਾਬੀ ਲੈ ਗਏ ਜੀ ਕੱਢ ਕੇ, ਤੇ ਆ ਮੇਰੇ ਕਵਰ ਦੇ ਵਿੱਚ ਪੈਸੇ ਸੀਗੇ ਤੇ ਹਿਸਾਬ ਵਾਲੀ ਡੇਅਰੀ ਸੀ ਆ ਫੋਨ ਦੇ ਕਵਰ 'ਚ ਜੀ, ਤੇ ਤਕਰੀਬਨ 5000 5500 ਰੁਪਈਆ ਸੀਗਾ ਜੀ, ਉਹ ਇਹ ਲੈ ਗਏ। ਮੈਨੂੰ ਕਹਿੰਦੇ ਜਾਣੀ ਮੈਂ ਉਸ ਤੋਂ ਬਾਅਦ ਉਹ ਬੰਦੇ ਮੈਨੂੰ ਉੱਥੇ ਲੈ ਗਏ ਟੋਲ ਤੇ। ਟੋਲ ਤੇ ਗਏ ਜਦੋਂ ਅਸੀਂ, ਉਹਨੇ ਜਦੋਂ CCTV ਦੇਖੀ ਫੁਟੇਜ ਉਹਨਾਂ ਦੀ, ਉਹਦੇ ਵਿੱਚ ਤੇ ਵਿਖਾ ਦੱਸੋ ਜੇ ਕੋਈ ਨੁਕਸਾਨ ਆ ਵੀ ਤਾਂ ਮੈਥੋਂ ਦੱਸੋ ਵੀ ਮੈਂ ਉਹਦਾ ਕਸੂਰਵਾਰ ਆਂਗਾ, ਹਾਂ ਮੈਂ ਮਾਫੀ ਮੰਗੂੰਗਾ ਵੀ ਉਹਨਾਂ ਵਿੱਚ ਕੁਝ ਨਹੀਂ ਐਵੇਂ ਦਾ ਹੈਗਾ। ਤੇ ਜਿਹੜੀ ਉਹਨਾਂ ਦੀ ਵੀਡੀਓ ਆ ਗਈ ਉਹ ਫੁਟੇਜ CCTV, ਉਹ ਇੱਕ ਤਾਂ ਉਹ ਵਾਇਰਲ ਕਰਵਾਈ ਜਾਵੇ ਵੀ ਦੱਸੋ ਕੀ ਨੁਕਸਾਨ ਸੀਗਾ ਮੰਨ ਲਾ। ਤੇ ਦੂਜੇ ਨੰਬਰ ਤੇ ਜਿਹੜਾ ਉਹ ਪਿਸਟਲ ਵਾਲੀ ਕਹਿ ਰਹੇ ਨੇ, ਕਹਿੰਦਾ ਮੈਨੂੰ, ਕਹਿੰਦਾ ਮੇਰਾ ਫੋਨ ਫੜ ਲਿਆ, ਉਹਦਾ ਆਪ ਕੈਪਟਨ ਸੀ ਉਹਦਾ ਨਾਮ ਮੰਨ ਲਓ ਜਿਹੜਾ ਟੋਲ ਪਲਾਜ਼ੇ ਦਾ।
ਹੁਣ ਅੱਗੇ ਵਧਦੇ ਹਾਂ ਤੇ ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਇਹ ਖਬਰ ਜੁੜੀ ਹੋਈ ਹੈ ਪ੍ਰਸ਼ਾਸਨਿਕ ਫੇਰਬਦਲ ਦੇ ਨਾਲ। ਪੰਜਾਬ ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ। 3 ਜ਼ਿਲ੍ਹਿਆਂ ਦੇ ਡੀਸੀ ਬਦਲ ਦਿੱਤੇ ਗਏ ਨੇ, ਡਿਪਟੀ ਕਮਿਸ਼ਨਰਸ ਬਦਲ ਦਿੱਤੇ ਗਏ ਨੇ। ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ। ਜਿਹੜੇ ਮਾਝੇ ਦੇ 4 ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ 3 ਜ਼ਿਲ੍ਹਿਆਂ ਦੇ ਵਿੱਚ ਨਵੇਂ ਡੀਸੀ ਲਗਾ ਦਿੱਤੇ ਗਏ ਨੇ। ਦਲਵਿੰਦਰਜੀਤ ਸਿੰਘ ਅੰਮ੍ਰਿਤਸਰ ਦੇ ਨਵੇਂ ਡੀਸੀ ਹੋਣਗੇ। ਸਿੱਧਾ ਮਤਲਬ ਹੈ ਸਾਕਸ਼ੀ ਸਾਹਨੀ ਪਿਛਲੇ ਕੁਝ ਦਿਨਾਂ ਦੇ ਵਿੱਚ ਖੂਬ ਚਰਚਾ ਦੇ ਵਿੱਚ, ਹੜ੍ਹ ਦੇ ਦੌਰਾਨ ਜਿਸ ਤਰੀਕੇ ਨਾਲ ਮਦਦ ਕਰ ਰਹੇ ਸੀ, ਖੂਬ ਚਰਚਾ ਸੀ ਸਾਕਸ਼ੀ ਸਾਹਨੀ, ਤਾਂ ਉਹਨਾਂ ਦਾ ਤਬਾਦਲਾ ਹੋ ਗਿਆ। ਹੁਣ ਦਲਵਿੰਦਰਜੀਤ ਸਿੰਘ ਅੰਮ੍ਰਿਤਸਰ ਦੇ ਨਵੇਂ ਡੀਸੀ ਨੇ। ਆਦਿੱਤਿਆ ਉੱਪਲ ਗੁਰਦਾਸਪੁਰ ਡੀਸੀ ਹੋਣਗੇ ਔਰ ਪਠਾਨਕੋਟ ਦੇ ਨਵੇਂ ਡੀਸੀ ਹੋਣਗੇ ਪੱਲਵੀ। ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਦਾ ਤਬਾਦਲਾ ਕੀਤਾ ਗਿਆ। ਸਾਕਸ਼ੀ ਸਾਹਨੀ ਨੂੰ ਮੋਹਾਲੀ ਦੇ ਵਿੱਚ ਗਮਾਡਾ ਦੀ ਚੀਫ ਐਡਮਿਨਿਸਟ੍ਰੇਟਰ ਲਗਾ ਦਿੱਤਾ ਗਿਆ। ਤਾਂ ਕੁੱਲ ਮਿਲਾ ਕੇ ਕੁੱਲ 6 ਆਈਏਐਸ ਅਧਿਕਾਰੀਆਂ ਦਾ ਤਬਾਦਲਾ ਹੋਇਆ ਆਪਣੇ ਆਪ ਦੇ ਵਿੱਚ, ਕਿਉਂਕਿ ਸਾਕਸ਼ੀ ਸਾਹਨੀ ਬੜੇ ਤੁਸੀਂ ਕਹੋ ਕਿ ਡੈਕੋਰੇਟਿਡ ਜੇ ਅੱਜ ਕੱਲ ਇੱਕ ਅਧਿਕਾਰੀ ਦੇ ਤੌਰ ਦੇ ਉੱਤੇ ਆਪਾਂ ਉਹਨਾਂ ਨੂੰ ਜਾਣਦੇ ਹਾਂ। ਹਾਲਾਂਕਿ ਖੂਬ ਚਰਚਾ ਦੇ ਵਿੱਚ ਰਹੇ ਨੇ ਸਾਕਸ਼ੀ ਸਾਹਨੀ, ਜਿਸ ਤਰੀਕੇ ਨਾਲ ਹੜ੍ਹ ਦੇ ਦਿਨਾਂ ਦੇ ਵਿੱਚ ਉਹ ਲੋਕਾਂ ਦੇ ਵਿਚਾਲੇ ਪਹੁੰਚੇ, ਖੂਬ ਉਹਨਾਂ ਦੀ ਸ਼ਲਾਘਾ ਹੋਈ ਹੈ, ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਉਹਨਾਂ ਦੀਆਂ ਤਸਵੀਰਾਂ ਉਹ ਹੜ੍ਹ ਵਾਲੀਆਂ ਪਹੁੰਚੀਆਂ। ਖੈਰ ਫਿਲਹਾਲ ਉਹਨਾਂ ਦਾ ਤਬਾਦਲਾ ਹੋ ਗਿਆ। ਸਾਕਸ਼ੀ ਸਾਹਨੀ ਅੰਮ੍ਰਿਤਸਰ ਦੇ ਡੀਸੀ ਜਿਹੜੇ ਸੀਗੇ ਉਹਨਾਂ ਨੂੰ ਉੱਥੋਂ ਚੇਂਜ ਕਰ ਦਿੱਤਾ ਗਿਆ, ਮੋਹਾਲੀ ਸ਼ਿਫਟ ਕਰ ਦਿੱਤਾ ਗਿਆ, ਚੀਫ ਐਡਮਿਨਿਸਟ੍ਰੇਟਰ ਲਗਾ ਦਿੱਤਾ ਗਿਆ ਗਮਾਡਾ ਦਾ। ਹੁਣ ਦਿਨ ਦੀ ਤੀਜੀ ਵੱਡੀ ਖਬਰ ਤੁਹਾਡੇ ਸਾਹਮਣੇ ਆਏਗੀ, ਜੁੜੀ ਹੋਈ ਹੈ ਸਸਪੈਂਡਡ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਨਾਲ। ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਹੈ ਕਿ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਸੀਬੀਆਈ ਨੇ ਡੀਆਈਜੀ ਦੇ ਬੈਂਕ ਲਾਕਰ ਖੰਗਾਲੇ ਨੇ। ਬੈਂਕ ਲਾਕਰ ਦਾ ਉਸ ਦਿਨ ਵੀ ਜ਼ਿਕਰ ਆ ਰਿਹਾ ਸੀ ਜਿਸ ਦਿਨ ਘਰ ਦੇ ਵਿੱਚ ਰੇਡ ਹੋਈ ਸੀ। ਕਰੀਬ 7 ਕਰੋੜ ਰੁਪਇਆ ਕੈਸ਼ ਮਿਲਿਆ ਸੀ, 26 ਘੜੀਆਂ ਮਿਲੀਆਂ ਸੀ, ਗੱਡੀਆਂ ਦੀਆਂ ਚਾਬੀਆਂ ਮਿਲੀਆਂ ਸੀ, ਪ੍ਰਾਪਰਟੀ ਦਾ ਜ਼ਿਕਰ ਹੋ ਰਿਹਾ ਸੀ, ਗਹਿਣੇ ਮਿਲੇ ਸੀ ਕਰੀਬ ਕਰੀਬ 2.5 ਕਿਲੋ, ਜਿਹੜੇ ਐਲੀਗੇਸ਼ਨ ਸੀਬੀਆਈ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਔਰ ਉਸ ਸਮੇਂ ਵੀ ਇਹ ਚਰਚਾ ਹੋ ਰਹੀ ਸੀ ਕਿ ਕੁਝ ਚਾਬੀਆਂ ਬਰਾਮਦ ਹੋਈਆਂ ਨੇ ਜਿਹੜੀਆਂ ਲਾਕਰਸ ਦੀਆਂ ਨੇ, ਤਾਂ ਸੀਬੀਆਈ ਨੇ ਡੀਆਈਜੀ ਦੇ ਲਾਕਰ, ਬੈਂਕ ਲਾਕਰ ਵੀ ਖੰਗਾਲੇ ਨੇ। ਚੰਡੀਗੜ੍ਹ ਦੇ ਵਿੱਚ HDFC bank ਦੇ ਵਿੱਚ ਲਾਕਰ ਸੀ, ਉਹ ਖੁਲਵਾਏ ਗਏ ਔਰ ਲਾਕਰ ਦੇ ਵਿੱਚੋਂ ਕੁਝ ਪ੍ਰਾਪਰਟੀ ਦੇ ਕਾਗਜ਼ ਬਰਾਮਦ ਕੀਤੇ ਗਏ ਨੇ। ਹਾਲਾਂਕਿ ਗੋਲਡ ਵੀ ਬਰਾਮਦ ਹੋਇਆ, ਪਰ ਗੋਲਡ ਬਹੁਤਾ ਨਹੀਂ ਸੀ, ਸਿਰਫ 50 ਗ੍ਰਾਮ ਦੀ ਹੀ ਜਾਣਕਾਰੀ ਹੈ। ਚਲੋ 5 ਤੋਲੇ ਸੋਨਾ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ, ਹਰ ਕਿਸੇ ਦੇ ਘਰ ਦੇ ਵਿੱਚ ਅੱਜ ਕੱਲ੍ਹ ਹੁੰਦਾ ਏ। ਔਰ ਅੱਗੇ ਵੀ ਜਿਹੜੇ ਬੈਂਕ ਦੇ ਲਾਕਰਸ ਨੇ ਉਹ ਖੰਗਾਲੇ ਜਾ ਸਕਦੇ ਨੇ। ਡੀਆਈਜੀ ਦੀ ਡਾਇਰੀ ਦੇ ਵਿੱਚ ਕਈ ਅਫਸਰਾਂ ਤੇ ਉਦਯੋਗਪਤੀਆਂ ਦੇ ਨਾਮ ਵੀ ਮਿਲੇ ਨੇ। ਸਾਰਿਆਂ ਨੂੰ ਸੰਮਨ ਭੇਜ ਕੇ ਪੁੱਛਗਿੱਛ ਤੇ ਲਈ ਵੀ ਸੱਦਿਆ ਸੀਬੀਆਈ ਦੇ ਵੱਲੋਂ ਜਾ ਸਕਦਾ ਹੈ। ਕਾਬਲੇ ਗੌਰ ਹੈ, ਹਰਚੰਦ ਸਿੰਘ ਭੁੱਲਰ ਦੇ ਖਿਲਾਫ ਇੱਕ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀ ਨੇ ਰਾਕੇਸ਼ ਬੱਤਾ, ਉਹਨਾਂ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਸੀਬੀਆਈ ਨੂੰ ਔਰ ਇਲਜ਼ਾਮ ਲਗਾਏ ਗਏ ਕਿ 8 ਲੱਖ ਰੁਪਏ ਮੰਗੇ ਜਾ ਰਹੇ ਨੇ। ਇੱਕ ਮਾਮਲੇ 'ਚ ਮਾਮਲੇ ਨੂੰ ਰਫਾ ਦਫਾ ਕਰਨ ਦੇ ਐਵਜ਼ ਦੇ ਵਿੱਚ 5 ਲੱਖ ਰੁਪਏ ਰੰਗੇ ਹੱਥੀਂ ਰਿਸ਼ਵਤ ਦਿੰਦੇ ਹੋਏ ਡੀਆਈਜੀ ਭੁੱਲਰ ਨੂੰ ਫੜ ਲਿਆ ਗਿਆ ਸੀ। ਉਸ ਤੋਂ ਬਾਅਦ ਰੇਡ ਚੱਲਦੀ ਰਹੀ, ਕਰੀਬ 21 ਘੰਟੇ ਤੱਕ ਰੇਡ ਚੱਲੀ। ਡੀਆਈਜੀ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ, ਪਰ ਘਰੋਂ ਵੀ ਬਹੁਤ ਕੁਝ ਕਹਿੰਦੇ ਇਸ ਕਰੀਬ 7 7.5 ਕਰੋੜ ਰੁਪਇਆ ਬਰਾਮਦ ਹੋਇਆ, ਹੋਰ ਬਹੁਤ ਸਾਰੀਆਂ ਚੀਜ਼ਾਂ। ਪਰ ਇੰਟਰਸਟਿੰਗਲੀ ਇੱਕ ਦਿਨ ਦਾ ਵੀ ਰਿਮਾਂਡ ਸੀਬੀਆਈ ਦੇ ਵੱਲੋਂ ਡੀਆਈਜੀ ਭੁੱਲਰ ਦਾ ਨਹੀਂ ਲਿਆ ਗਿਆ। ਰਿਮਾਂਡ ਨਹੀਂ ਬਲਕਿ ਸਿੱਧਾ ਜੁਡੀਸ਼ੀਅਲ ਕਸਟਡੀ ਦੇ ਵਿੱਚ ਅਦਾਲਤ ਦੇ ਵੱਲੋਂ ਭੇਜ ਦਿੱਤਾ ਗਿਆ ਸੀ।
ਕਰਾਂਗੇ ਕਿ ਜੇ ਗੱਲ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਹੁਣ ਲਗਾਤਾਰ ਸੀਬੀਆਈ ਇਨਵੈਸਟੀਗੇਸ਼ਨ ਕਰ ਰਹੀ ਹੈ। ਐਚਡੀਐਫਸੀ ਬੈਂਕ ਦੇ ਲਾਕਰ ਖੋਲੇ ਗਏ ਨੇ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੈ ਕਿ ਕੁਝ ਪ੍ਰਾਪਰਟੀਆਂ ਦੇ ਡਾਕੂਮੈਂਟ ਤੇ ਕੁਝ ਗੋਲਡ ਰਿਕਵਰ ਕੀਤਾ ਗਿਆ। ਹੁਣ ਤੱਕ ਦੀ ਜਿਹੜੀ ਸੀਬੀਆਈ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਹੋਰ ਵੀ ਲਾਕਰ ਨੇ, 4 ਤੋਂ 5 ਹੋਰ ਲਾਕਰ ਨੇ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਉਹਦੇ ਵਿੱਚ ਵੀ ਹੁਣ ਸੀਬੀਆਈ ਇਨਵੈਸਟੀਗੇਸ਼ਨ ਕਰੂਗੀ। ਲਾਕਰਾਂ ਦੇ ਵਿੱਚ ਕਾਫੀ ਕੁਝ ਰਿਕਵਰ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪ੍ਰਾਪਰਟੀ ਨੂੰ ਲੈ ਕੇ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪ੍ਰਾਪਰਟੀ ਬਹੁਤ ਜ਼ਿਆਦਾ ਸਾਹਮਣੇ ਆ ਰਹੀ ਹੈ, ਕਿਉਂਕਿ ਘਰ ਤੋਂ ਵੀ ਪ੍ਰਾਪਰਟੀ ਦੇ ਡਾਕੂਮੈਂਟ ਰਿਕਵਰ ਕੀਤੇ ਗਏ ਸੀ ਤੇ ਹੁਣ ਲੋਕਰ ਤੋਂ ਵੀ ਪ੍ਰਾਪਰਟੀ ਦੇ ਡਾਕੂਮੈਂਟ ਰਿਕਵਰ ਕੀਤੇ ਗਏ ਨੇ। ਹੋਰ 4 ਤੋਂ 5 ਲੋਕਰਸ ਨੇ ਜਿਹਦੇ ਵਿੱਚ ਕਾਫੀ ਚੀਜ਼ਾਂ ਰਿਕਵਰ ਹੋ ਸਕਦੀ ਹੈ, ਜਿਸ ਨੂੰ ਲੈ ਕੇ ਹੁਣ ਸੀਬੀਆਈ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ ਤਾਂ ਕਿ ਪਤਾ ਚੱਲ ਸਕੇ ਕਿ ਕਿੱਥੇ-ਕਿੱਥੇ ਪ੍ਰਾਪਰਟੀ ਹੈ। ਚੰਡੀਗੜ੍ਹ ਹੀ ਨਹੀਂ ਬਲਕਿ ਪੰਜਾਬ ਦੇ ਵਿੱਚ ਹੋਰ ਵੀ ਥਾਵਾਂ ਤੇ ਫਾਰਮ ਹਾਊਸ ਦੇ ਨਾਲ-ਨਾਲ ਕਈ ਚੀਜ਼ਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਹੁਣ ਲਗਾਤਾਰ ਸੀਬੀਆਈ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਜਿਹੜੀ ਡਾਇਰੀ ਹੈ ਉਹ ਵੀ ਕਾਫੀ ਰਾਜ ਖੋਲਦੀ ਨਜ਼ਰ ਆ ਰਹੀ ਹੈ। ਕ੍ਰਿਸ਼ਨੂ ਦੀ ਚੈਟਿੰਗ ਕਾਫੀ ਰਾਜ ਖੋਲਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਜਲਦੀ ਕ੍ਰਿਸ਼ਨੂ ਜਿਹੜਾ ਵਿਚੌਲੀਆ ਹੈ ਉਸ ਨੂੰ ਹੁਣ ਸੀਬੀਆਈ ਦਫ਼ਤਰ ਲਾ ਕੇ ਦੁਬਾਰਾ ਤੋਂ।
ਤਾਂ ਡੀਆਈਜੀ ਭੁੱਲਰ, ਸਸਪੈਂਡਡ ਡੀਆਈਜੀ ਭੁੱਲਰ ਫਿਲਹਾਲ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ ਔਰ ਮੁਸ਼ਕਲਾਂ ਤਾਂ ਫਿਲਹਾਲ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ। ਹਵਾ ਪ੍ਰਦੂਸ਼ਣ ਦਾ ਜ਼ਿਕਰ ਹੋਏਗਾ। ਦੀਵਾਲੀ ਦਾ ਦਿਨ, ਇਨਫੈਕਟ ਇਸ ਵਾਰ ਤਾਂ ਦੀਵਾਲੀ 2 ਦਿਨ ਤੱਕ ਮਨਾਈ ਗਈ ਤੇ ਉਸ ਤੋਂ ਬਾਅਦ ਹਵਾ ਪ੍ਰਦੂਸ਼ਣ ਇਸ ਸਮੇਂ ਖੂਬ ਸੁਰਖੀਆਂ ਦੇ ਵਿੱਚ ਹੈ ਔਰ ਉਸ ਦੇ ਉੱਤੇ ਪੋਲੀਟੀਕਲ ਤੁਸੀਂ ਕਹੋ ਕਿ ਧੂੰਆਂ ਉੱਡਦਾ ਨਜ਼ਰ ਆ ਰਿਹਾ ਹੈ। ਇਸ ਖਬਰ ਦਾ ਰੁਖ ਕਰਾਂਗੇ। ਹਵਾ ਪ੍ਰਦੂਸ਼ਣ ਦੇ ਉੱਤੇ ਖੂਬ ਸਿਆਸੀ ਬਿਆਨਬਾਜ਼ੀ ਹੋ ਰਹੀ ਹੈ। ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਿਆ ਗਿਆ ਹੈ। ਬੀਜੇਪੀ ਨੇ ਐਲੀਗੇਸ਼ਨ ਲਗਾਏ, ਪੰਜਾਬ ਦੀ ਪਰਾਲੀ ਦੀ ਵਜ੍ਹਾ ਨਾਲ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੋ ਰਿਹਾ ਹੈ। ਬੀਜੇਪੀ ਦੇ ਇਲਜ਼ਾਮ ਨੇ ਦਿੱਲੀ ਬੀਜੇਪੀ ਦੇ। ਬੀਜੇਪੀ ਵੱਲੋਂ ਪੰਜਾਬ ਦੇ ਕਿਸਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪਲਟਵਾਰ ਕੀਤਾ ਗਿਆ। ਪੰਜਾਬ ਦੇ ਵਿੱਚ ਪਰਾਲੀ ਸੜਨ ਦੇ ਕੇਸਿਸ ਦੇ ਵਿੱਚ 75% ਤੱਕ ਗਿਰਾਵਟ ਆਈ ਹੈ। ਇਹ ਆਮ ਆਦਮੀ ਪਾਰਟੀ ਦਾ ਤਰਕ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਤਾਂ ਦੋਵੇਂ ਪਾਰਟੀਆਂ ਵੱਖੋ ਵੱਖਰੀਆਂ ਨੇ ਜਿਨ੍ਹਾਂ ਦੀਆਂ ਸਰਕਾਰਾਂ ਪੰਜਾਬ ਤੇ ਦਿੱਲੀ ਦੇ ਵਿੱਚ ਨੇ ਤੇ ਆਮੋ ਸਾਹਮਣੇ ਬਿਆਨਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦਿੱਲੀ ਵਾਲਿਆਂ ਦਾ ਕਹਿਣਾ ਹੈ, ਇਲਜ਼ਾਮ ਲਗਾਉਣਾ ਬੀਜੇਪੀ ਦਾ ਕਿ ਪੰਜਾਬ ਦੇ ਵਿੱਚ ਜਿਹੜੀ ਪਰਾਲੀ ਸਾੜੀ ਜਾ ਰਹੀ ਹੈ ਉਸ ਦੀ ਵਜ੍ਹਾ ਨਾਲ ਦਿੱਲੀ ਗੈਸ ਚੈਂਬਰ ਬਣ ਗਿਆ ਹੈ। ਪੰਜਾਬ ਦੇ ਵੱਲੋਂ ਕਿਹਾ ਜਾ ਰਿਹਾ, ਆਮ ਆਦਮੀ ਪਾਰਟੀ ਦੇ ਵੱਲੋਂ, ਕਿ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜੇ ਕੇਸਿਸ ਨੇ ਉਹ 75% ਤੱਕ ਪਰਾਲੀ ਸਾੜਨ ਦੇ ਘਟੇ ਨੇ ਇਸ ਵਾਰ।
सब ने डाटा देखे, पिछले जो सरकारों के दौरान दिवाली वाले दिन का जो डाटा था और अगले दिन का डाटा था, हमारे कार्यकाल में वो डाटा कम हुआ है, बढ़ा नहीं है, कतई नहीं बढ़ा है। तो आप ये कहें कि इस बार तो आप कह रहे जी पटाखों की परमिशन भी थी, बाकी चीज़ें भी थी, तो भी वो जो गैप है दिवाली से पहले का और दिवाली के बाद वाले दिन का, वो कम हुआ है। तो पॉल्यूशन उस दृष्टि से पहले से कम है और सरकार अपने जितने भी काम हैं वो सब कर रही है और करती रहेगी दिल्ली के लिए लगातार। तो ये कुछ नया नहीं है जो है, ये जो चल रहा था उसी पैटर्न पे है, परंतु पहले से कम है, जबकि लोगों ने खूब दीपावली भी मनाई, सारे काम किए।
ऐसे वीडियोस हैं जहां पर लोगों को पराली जलाने के लिए उकसाया गया। ऐसी जानकारियां हैं कि पराली जलाने का समय वह रखा गया जब सैटेलाइट नॉर्दर्न इंडिया के ऊपर नहीं होता, उस समय पराली जलाई गई ताकि वो सैटेलाइट में कैप्चर ना हो सकें। तो ये जो आज पोल्यूशन का जो असर दिल्ली पे दिख रहा है वह पंजाब की पराली के चलते है।
ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਦੋਂ ਵੀ ਦੋਸ਼ ਲਾਈ ਜਾਂਦੇ ਸੀ, ਹੁਣ ਤਾਂ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਹੈ। 1091, ਲਗਭਗ 2000 ਦੇ ਕਰੀਬ ਉੱਥੇ ਇਸ ਸਮੇਂ AQI ਹੋਇਆ ਪਿਆ, ਗੈਸ ਦਾ ਬੁਰੀ ਤਰ੍ਹਾਂ ਨਾਲ ਚੈਂਬਰ ਬਣੀ ਹੋਈ ਹੈ ਦਿੱਲੀ, ਤੇ ਪੰਜਾਬ ਪੈਂਦਾ ਦੋ ਸਟੇਟਾਂ ਟੱਪ ਕੇ। ਮੈਨੂੰ ਇਹ ਨਹੀਂ ਸਮਝ ਆਉਂਦਾ, ਮਨਜਿੰਦਰ ਸਿੰਘ ਸਿਰਸਾ ਜੀ ਨੇ ਜਿਹੜੀ ਸਿਰ ਤੇ ਪਗੜੀ ਬੰਨੀ ਹੋਈ ਹੈ ਉਹ ਪੰਜਾਬ ਦੀ ਦਿੱਤੀ ਹੋਈ ਪਗੜੀ ਹੈ। ਉਹਨਾਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ, ਨਾ ਕਿ ਪੰਜਾਬ ਨੂੰ ਬਦਨਾਮ ਕਰਨਾ ਚਾਹੀਦਾ। ਸੋ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਚਾਰ ਵਾਰ ਸੰਕੋਚ ਵਸ ਹੋ ਕੇ ਸੋਚਣਾ ਚਾਹੀਦਾ ਸੀ। ਇਹ ਜਿਹੜਾ ਉੱਤੇ ਇਸ ਸਮੇਂ ਦਿੱਲੀ ਦੇ ਅੰਦਰ ਗੈਸ ਚੈਂਬਰ ਬਣਿਆ, ਇਹਦੇ ਸ਼ਰੇਆਮ ਜ਼ਿੰਮੇਵਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਔਰ ਇਹਨਾਂ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਹੈ।
ਤਾਂ ਵਾਰ ਪਲਟਵਾਰ ਹੋ ਰਹੇ ਨੇ, ਪਰ ਸਵਾਲ ਇਹੀ ਹੈ ਕਿ ਪੋਲਿਊਸ਼ਨ ਪੰਜਾਬ 'ਚ ਹੋਵੇ ਜਾਂ ਪੋਲਿਊਸ਼ਨ ਦਿੱਲੀ 'ਚ ਹੋਵੇ, ਇਹ ਵੱਡੀ ਸਮੱਸਿਆ ਤਾਂ ਲਾਜ਼ਮੀ ਤੌਰ ਦੇ ਉੱਤੇ ਹੈ ਤੇ ਇਸ ਦਾ ਹੱਲ ਕੀ ਹੋਵੇ, ਇਸ ਨੂੰ ਲੈ ਕੇ ਮੰਥਨ ਸਿਆਸਤ ਦੀ ਥਾਂ ਜੇ ਕੀਤਾ ਜਾਵੇ ਤਾਂ ਸ਼ਾਇਦ ਹੱਲ ਨਿਕਲ ਵੀ ਆਵੇ। ਖੈਰ, ਅੱਗੇ ਵਧਦੇ ਹਾਂ, ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ ਤੇ ਇਹ ਖਬਰ ਜੁੜੀ ਹੋਈ ਹੈ ਮੁਹੰਮਦ ਮੁਸਤਫਾ ਦੇ ਨਾਲ। ਪੰਜਾਬ ਦੇ ਡੀਜੀਪੀ ਰਹਿ ਚੁੱਕੇ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਕੈਬਨਿਟ ਮੰਤਰੀ ਰਹਿ ਚੁੱਕੀ ਰਜ਼ੀਆ ਸੁਲਤਾਨਾ, ਉਹਨਾਂ ਦੇ ਬੇਟੇ ਦੀ ਡੈਥ ਹੋਈ ਤੇ ਪਰਿਵਾਰ ਇਸ ਸਮੇਂ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ। News18 ਦੇ ਉੱਤੇ ਬੇਟੇ ਦੀ ਮੌਤ ਨੂੰ ਲੈ ਕੇ ਮੁਹੰਮਦ ਮੁਸਤਫਾ ਨੇ ਬਿਆਨ ਦਿੱਤਾ ਤੇ ਕਿਹਾ ਕਿ ਮੈਂ ਦੁਨੀਆ ਦਾ ਸਭ ਤੋਂ ਬਦਕਿਸਮਤ ਪਿਤਾ ਹਾਂ, ਬੇਟੇ ਦੀ ਮੌਤ ਤੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ। ਮੇਰਾ ਬੱਚਾ 2006 ਤੋਂ ਲੈ ਕੇ 2025 ਤੱਕ ਨਸ਼ੇ ਦਾ ਸ਼ਿਕਾਰ ਸੀ। 18-19 ਸਾਲ ਤੱਕ ਅਸੀਂ ਬਹੁਤ ਕੁਝ ਝੱਲਿਆ। ਮੇਰਾ ਬੇਟਾ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਸੀ। ਸ਼ਿਕਾਇਤਕਰਤਾ ਸ਼ਮਸ਼ੁਦੀਨ ਨੂੰ ਮੁਹੰਮਦ ਮੁਸਤਫਾ ਨੇ ਫਰਾਡ ਦੱਸਿਆ ਤੇ ਕਿਹਾ ਕਿ ਮੈਂ ਕਾਨੂੰਨ ਦਾ ਸਾਹਮਣਾ ਕਰਾਂਗਾ, ਮੈਂ ਕੋਈ ਵਿਕਟਿਮ ਕਾਰਡ ਨਹੀਂ ਖੇਡਾਂਗਾ।
विक्टिम कार्ड नहीं खेलता। जो कायर होते हैं ना, विक्टिम कार्ड वो खेलते। मैं कायर नहीं हूं, मैं एक सिपाही हूं देश का।
जी।
मैं विक्टिम कार्ड जिंदगी में न कभी खेला न खेलूंगा। मैं तो जंग लड़ना जानता हूं। मैंने इस देश की लड़ाइयाँ लड़ी हैं, बड़ी बड़ी लड़ाई हैं, गोलियों की छांव में मैंने अपना अपना फर्ज अंजाम दिया है। ये नहीं है मैं किसी से माफी नहीं मांग रहा हूं मैं गुहार नहीं लगा रहा हूं कि मेरी मदद करो।
जी।
बहुत लोगों के, बहुत अफसरों के फोन आ रहे, कोई पुलिस में मदद करें। अल्लाह गवाह है, पब्लिकली मैं आपके थ्रू बताना चाहता हूं, बहुत बड़े बड़े लीडर्स के फोन आ रहे हैं।
ठीक है।
Any help? I said no thank you sir, no sir thank you, I will fight my own war. तो it's not a victim card, this is a dirty politics. जो शमसुद्दीन है ना, वो उसकी शक्ल देखी आपने? शक्ल देखी उसकी? मेरे घर में आकिल ने एक कुत्ता पाल रखा था, पिटबुल उसकी नस्ल है, तो मुझे उसकी शक्ल बिल्कुल उससे मिलती है। इसलिए तो इसको तो टुकड़ा डाल ले कोई आप, मैं उसको 2000 रुपए दूंगा, आपके खिलाफ वीडियो बनवा देता हूँ। मेरा बच्चा मेरा बच्चा साइकोटिक हो चुका था, 18 साल की हिस्ट्री है, रिकॉर्डेड हिस्ट्री है।
क्लोजिंग कर, इसकी क्लोजिंग करनी है। जी।
हर बाप बच्चे बच्चे में कितनी भी कमी है उनको दबाता है कि दुनिया के प्लेटफॉर्म पे लेके आता है? दबाता है ना, छिपाता है।
ठीक है।
जहां तक मेरे घर में छिपाना 100% मुमकिन नहीं था, चूंकि मेरे घर में 50 लोग होते हैं, सिक्योरिटी वाले होते हैं, काम करने वाले होते हैं, मिलने वाले होते हैं, तो वो सबको पता होता है। लेकिन बाप अपने मुंह से कभी नहीं कहता मेरा बच्चा बुरा है।
ठीक है।
मेरा बच्चा 2006 से लेके 2025 तक शिकार था, नशे का शिकार था। कभी वो निकल आता था, फिर रिलैप्स हो जाता था, कभी निकल आता था, फिर रिलैप्स हो जाता था। एसआईटी से एक गुजारिश करूंगा कि शमसुद्दीन को मेरे सामने बिठाओ, मैं उससे कुछ सवाल करूंगा। पहला मेरा सवाल होगा, उसने क्लेम किया मेरा पड़ोसी है।
जी।
मेरा घर मलेरकोटले से 2 किलोमीटर दूर खेतों में है, मेरा पड़ोसी तो कोई है ही नहीं।
ठीक है।
तो इसने कहाँ से देख लिया मैं मेरा परिवार मेरे बच्चे को, अपने बच्चे को प्रताड़ित करता हुआ? दूसरा सवाल, इसने एक ये भी कहीं कहा है वो हमारा रिश्तेदार है।
जी।
इससे पूछो भाई, 40 साल से मैं पंजाब में हूँ, क्या रिश्तेदारी है मलेरकोटले वालों को बताए।
ठीक है।
मलेरकोटले से एक आदमी निकाले जो ये बता दे जब रिश्तेदारी होती है, आप सुख में दुख में शामिल होते हो ना।
ਬਿਲਕੁਲ।
मेरे साले की 2 साल पहले मेरे साले की डेथ हुई, जमीलुर रहमान भी वहां पे आया, हमारा सियासी मुखालिफ है।
ਠੀਕ ਹੈ।
तो ये तो हमारा रिश्तेदार क्लेम कर रहा है, ये क्यों नहीं आया? कभी हम इसके घर गए, ये हमारे घर आया, ये जानता है मैं कौन हूँ? तीसरा सवाल, इसने कहा कि मैं जो मेरी इनलाज है उनसे ताल्लुक थे जो मेरी वाइफ रजिया सुल्ताना उनकी फैमिली से।
ਜੀ। ਜੀ।
38 साल से मैं उस घर में जाता हूँ, मैंने तो कभी इसको वहां देखा नहीं। फिर ये कहता मैं मेरी सास को ये फुप्पो कहता था, मेरी सास को मरे हुए 27 साल हो गए, ये तो कच्छे में था उस वक्त। मेरी सास को फुप्पो कब कहता था ये? फुप्पी मेरी सास कहाँ से बन गई? जब मेरी सास का इंतकाल हुआ 2000 में, मैं तो वहां एक हफ्ता रहा था।
ਜੀ। ਠੀਕ ਹੈ।
ये वहां अफसोस करने क्यों नहीं आया फुप्पी की डेथ पे? ये बहुत बड़ा फ्रॉड है।
ਜੀ। ਤਾਂ ਮੁਹੰਮਦ ਮੁਸਤਫਾ ਦੇ ਉੱਤੇ ਬਹੁਤ ਸਾਰੇ ਐਲੀਗੇਸ਼ਨਸ ਲੱਗੇ ਹੋਏ ਨੇ, ਖਾਸ ਤੌਰ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਇੱਕ ਉਹਨਾਂ ਦੇ ਬੇਟੇ ਦੀ ਵੀਡੀਓ ਵੀ ਸੀ ਜਿਸ ਦੇ ਉੱਤੇ ਪੂਰਾ ਬਵਾਲ ਹੋ ਰਿਹਾ ਹੈ ਤੇ ਉਸ ਨੂੰ ਆਧਾਰ ਬਣਾ ਕੇ ਕੰਪਲੇਂਟ ਹੋਈ ਤੇ ਉਸ ਕੰਪਲੇਂਟ ਦੇ ਆਧਾਰ ਦੇ ਉੱਤੇ ਹੀ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਮੁਹੰਮਦ ਮੁਸਤਫਾ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਸਾਬਕਾ ਮੰਤਰੀ ਨੇ ਪੰਜਾਬ ਦੇ ਵਿੱਚ, ਤੇ ਬੇਟੇ ਅਕਿਲ ਜਿਸ ਦੀ ਡੈਥ ਹੋ ਗਈ ਉਸ ਦੀ ਪਤਨੀ ਤੇ ਮੁਹੰਮਦ ਮੁਸਤਫਾ ਦੀ ਬੇਟੀ, ਇਹਨਾਂ ਚਾਰਾਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋ ਰੱਖਿਆ। ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਪਰ ਇਹ ਪੂਰੀ ਇੰਟਰਵਿਊ ਮੁਹੰਮਦ ਮੁਸਤਫਾ ਦੇ ਨਾਲ ਅੱਜ ਰਾਤ 8 ਵਜੇ ਤੁਸੀਂ ਦੇਖ ਸਕੋਗੇ news18 punjab haryana ਦੇ। ਬਹੁਤ ਛੋਟਾ ਜਿਹਾ।